ਇਸ ਗ੍ਰੰਥੀ ਸਿੰਘ ਦੀ ਇੱਕ ਬਾਂਹ ਵੀ ਹੈਗੀ ਨਹੀਂ ਆ, ਹੈਂਡੀਕੈਪ ਆ। ਦੁਨੀਆ ਭਾਵੇਂ ਚੰਨ ਤੇ ਪਹੁੰਚਣ ਦੀਆਂ ਗੱਲਾਂ ਕਰਦੀ ਆ, ਪਰ ਪੰਜਾਬ ਦੇ ਵਿੱਚ ਗ੍ਰੰਥੀ ਸਿੰਘਾਂ ਦੇ ਅੱਜ ਤੁਹਾਨੂੰ ਹਾਲਾਤ ਦਿਖਾਉਣ ਲੱਗੇ ਆ, ਜਿੱਥੇ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਜਾਂਦੀਆਂ, ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਆ, ਲੋਕਾਂ ਨੂੰ ਵੱਡੀਆਂ ਵੱਡੀਆਂ ਸਿੱਖ ਸੇਵਾਵਾਂ ਪ੍ਰਦਾਨ ਕਰਦੇ ਨੇ, ਵੱਡੇ ਵੱਡੇ ਲੰਗਰ ਲਗਾਉਂਦੇ ਨੇ, ਪਰ ਗੁਰੂ ਘਰਾਂ ਦੇ ਵਿੱਚ ਸੇਵਾਵਾਂ ਨਿਭਾਉਣ ਵਾਲੇ ਗ੍ਰੰਥੀਆਂ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ, ਉਹ ਇਸ ਗ੍ਰੰਥੀ ਦੇ ਘਰ ਤੋਂ ਸਿੱਧ ਹੁੰਦੇ ਨੇ। ਇਹ ਮਨਜਿੰਦਰ ਸਿੰਘ ਨਾਮ ਦਾ ਗ੍ਰੰਥੀ, ਜਿਸ ਦੇ ਘਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਜੇ, ਆਪਣੀ ਬਜ਼ੁਰਗ ਮਾਤਾ ਦੇ ਨਾਲ ਘਰ ਦੇ ਵਿੱਚ ਰੈਣ ਬਸੇਰਾ ਕਰ ਰਿਹਾ। ਮੀਂਹ ਦੇ ਦਿਨਾਂ ਦੇ ਵਿੱਚ ਇਸ ਦਾ ਕਮਰਾ ਵੀ ਤਿਪ ਤਿਪ ਚੋਂਦਾ ਏ ਤੇ ਇੱਕ ਵੱਡੀ ਗੱਲ ਇਹ ਆ ਕਿ ਇਸ ਗ੍ਰੰਥੀ ਸਿੰਘ ਦੀ ਇੱਕ ਬਾਂਹ ਵੀ ਹੈਗੀ ਨਹੀਂ ਆ, ਹੈਂਡੀਕੈਪ ਆ। ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ ਹੋਵੇਗਾ? ਮਾਤਾ ਵੀ ਜਿਹੜੀ ਆ ਬਜ਼ੁਰਗ ਹੋ ਚੁੱਕੀ ਆ ਤੇ ਜਿਹੜਾ ਗ੍ਰੰਥੀ ਸਿੰਘ ਆ ਉਹਦੀ ਉਮਰ ਵੀ ਤਕਰੀਬਨ 50 ਸਾਲ ਦੇ ਨਜ਼ਦੀਕ ਆ, 50 ਸਾਲ ਤੋਂ ਸ਼ਾਇਦ ਉੱਪਰ ਹੀ ਹੋਵੇਗੀ। ਸੋ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ ਸਿਆਸਤਦਾਨ ਤੇ ਸਮਾਜ ਸੇਵੀ ਵੀਰਾਂ ਨੂੰ ਅਪੀਲ ਆ ਕਿ ਅਜਿਹੇ ਗ੍ਰੰਥੀਆਂ ਦੀ ਸਾਨੂੰ ਬਾਂਹ ਫੜਨ ਦੀ ਲੋੜ ਆ, ਕਿਉਂਕਿ ਜਿੱਥੇ ਆਪਾਂ ਬੜੇ ਬੜੇ ਪੈਸੇ ਹੋਰਨਾਂ ਚੀਜ਼ਾਂ ਉੱਪਰ ਖਰਚ ਦਿੰਦੇ ਆ, ਸੈਰ ਸਪਾਟਿਆਂ ਤੇ ਖਰਚ ਦਿੰਦੇ ਆ ਤੇ ਲੰਗਰਾਂ ਤੇ ਖਰਚਦੇ ਆ, ਉੱਥੇ ਅਜਿਹੇ ਗ੍ਰੰਥੀ ਨੂੰ ਜੋ ਆਪਣੇ ਸਾਰੇ ਪਿੰਡ ਵਾਸਤੇ ਦੁਆਵਾਂ ਮੰਗਦਾ ਵਾ, ਉਹਨਾਂ ਵਾਸਤੇ ਸਾਨੂੰ ਜਿਹੜੀ ਉਹਨਾਂ ਦੀ ਮਦਦ ਕਰਨ ਦੀ ਲੋੜ ਆ। ਇੱਕ ਹੋਰ ਬੜੀ ਤਕੜੀ ਗੱਲ ਆ, ਜਿੱਥੇ ਕੇਂਦਰ ਸਰਕਾਰ ਦੀ ਜਿਹੜੀ ਯੋਜਨਾ ਵਾ ਉਹਦੇ ਵਿੱਚ ਗਰੀਬਾਂ ਨੂੰ ਪੱਕੇ ਮਕਾਨ ਬਣਾ ਕੇ ਦਿੱਤੇ ਜਾਂਦੇ ਆ, ਪਰ ਇਸ ਗ੍ਰੰਥੀ ਸਿੰਘ ਦਾ ਜਿਹੜਾ ਕਮਰਾ ਵਾ ਉਹ ਸਾਨੂੰ ਉਸ ਦੇ ਹਾਲਾਤ ਦੇਖ ਕੇ ਐ ਨਹੀਂ ਲੱਗਦਾ ਕਿ ਇਹ ਸੇਵਾਵਾਂ ਵਾਕਈ ਹੀ ਗਰੀਬਾਂ ਤੱਕ ਪਹੁੰਚਦੀਆਂ ਹੋਣਗੀਆਂ। ਸਾਡੇ ਨਾਲ ਉਹ ਗ੍ਰੰਥੀ ਸਿੰਘ ਮੌਜੂਦ ਆ, ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਪਹਿਲਾਂ ਪਾਉਣੇ ਆ ਫਤਿਹ ਦੀ ਸਾਂਝ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕਿਹੜਾ ਨਗਰ ਹੈ ਜਿੱਥੇ ਆਪਾਂ ਬੈਠੇ ਆ ਤੇ ਕੀ ਤੁਹਾਡਾ ਨਾਮ ਆ?
ਮੇਰਾ ਨਾਮ ਮਨਜਿੰਦਰ ਸਿੰਘ ਆ। ਇਹ ਨਗਰ ਦਾ ਨਾਮ ਆ ਕੁਵਾੜਕਾ। ਇਹ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਪੈਂਦਾ ਵਾ।
ਬਾਬਾ ਜੀ, ਕਿੰਨੇ ਚਿਰ ਤੋਂ ਤੁਸੀਂ ਗ੍ਰੰਥੀ ਸਿੰਘ ਦੀਆਂ ਜਿਹੜੀਆਂ ਸੇਵਾਵਾਂ ਨਿਭਾ ਰਹੇ ਜੇ? ਕਿਹੜੇ ਗੁਰਦੁਆਰਾ ਸਾਹਿਬ, ਕਿਹੜੇ ਪਿੰਡ ਨਿਭਾ ਰਹੇ ਜੇ?
ਮੈਂ ਨਾ ਕੀ ਆ ਘੱਟ ਤੋਂ ਘੱਟ ਨਾ ਕੀ ਆ 35 ਸਾਲ ਸੇਵਾ ਕੀਤੀ ਆ ਗ੍ਰੰਥੀ ਸਿੰਘ ਦੀ।
ਹੁਣ ਵੀ ਕਰ ਰਹੇ ਜੇ?
ਹੁਣ ਵੀ ਕਰ ਰਿਹਾ ਵਾਂ।
ਕਿਹੜੇ ਗੁਰਦੁਆਰਾ ਸਾਹਿਬ 'ਚ?
ਗੁਰਦੁਆਰਾ ਸਿੰਘ ਸਭਾ।
ਪਤਾ ਲੱਗਾ ਵਾ ਕਿ ਤੁਹਾਡੀ ਜਿਹੜੀ ਬਾਂਹ ਵਾ ਉਹ ਹੈ ਨਹੀਂ ਆ। ਇਹ ਕਿੰਨੇ ਚਿਰ ਤੋਂ, ਕਿਹੜਾ ਹਾਦਸਾ ਅਜਿਹਾ ਵਾਪਰਿਆ ਕਿ ਤੁਹਾਡੀ ਜਿਹੜੀ ਬਾਂਹ ਕੱਟੀ ਗਈ ਆ?
ਇਹ ਮੇਰੀ ਬਾਂਹ ਜਿਹੜੀ ਆ 1900 ਤੇ ਨਾ ਕੀ ਆ ਵੀ 83 ਦੇ ਵਿੱਚ ਕੱਟੀ ਗਈ ਸੀ। ਸਾਡੀ ਮਸ਼ੀਨ ਹੁੰਦੀ ਸੀ, ਉਹਦੇ ਮਸ਼ੀਨ ਦੇ ਵਿੱਚ ਨਾ ਕੀ ਫੱਟੇ ਦੇ ਵਿੱਚ ਬਾਂਹ ਆ ਗਈ ਸੀ। ਤੇ ਉਹ ਤੋਂ ਬਾਅਦ ਮੈਂ ਨਾ ਕੀ ਆ ਵੀ ਸੰਥਿਆ ਲੈ ਕੇ ਮਹਾਂਪੁਰਸ਼ਾਂ ਕੋਲੋਂ ਤੇ ਮੁੜ ਕੇ ਗੁਰਦੁਆਰੇ ਸਾਹਿਬ ਦਾ ਗ੍ਰੰਥੀ ਬਣਿਆ। ਤੇ ਗ੍ਰੰਥੀ ਸਾਹਿਬ ਦੀ ਸੇਵਾ ਕੀਤੀ ਮੈਂ ਗੁਰਦੁਆਰੇ
ਅੱਛਾ ਬਾਬਾ ਜੀ, ਇੰਨੇ ਲੰਮੇ ਸਮੇਂ ਤੋਂ ਗ੍ਰੰਥੀ ਸਿੰਘ ਦੀ ਸੇਵਾਵਾਂ ਨਿਭਾ ਰਹੇ ਜੇ ਤੁਸੀਂ, ਤੇ ਘਰ ਤੁਹਾਡਾ ਜਿਹੜਾ ਵਾ, ਉਹ ਇੱਕ ਤੁਹਾਡੇ ਕੋਲ ਤੁਸੀਂ ਦੱਸ ਰਹੇ ਜੇ ਕਮਰਾ ਵਾ, ਦੂਸਰਾ ਕਮਰਾ ਜਿਹੜਾ ਉਹ ਤੁਹਾਡੇ ਦੂਸਰੇ ਭਰਾ ਦਾ ਵਾ।
ਹਾਂਜੀ।
ਤਾਂ ਇੱਕ ਕਮਰੇ ਦੇ ਵਿੱਚ ਤੁਸੀਂ ਦੋਵੇਂ ਮਾਂ ਪੁੱਤ ਰਹਿ ਰਹੇ ਜੀ। ਇੰਨੇ ਸਮੇਂ ਲੰਮੇ ਤੋਂ ਜਿਹੜਾ ਗ੍ਰੰਥੀ ਸਿੰਘ ਦੀਆਂ ਸੇਵਾਵਾਂ ਨਿਭਾ ਰਹੇ ਜੇ, ਨਾ ਤੁਹਾਨੂੰ ਕੋਈ ਨਸ਼ਾ ਨਾ ਪੱਤਾ, ਤੁਸੀਂ ਘਰ ਕਿਉਂ ਨਹੀਂ ਪਾ ਸਕੇ ਆਪਣਾ?
ਮੇਰਾ ਪੈਸੇ ਕੋਲੋਂ ਨਹੀਂ ਕੋਈ ਪੈਸਾ ਨਾ ਕੀ 2000 ਰੁਪਈਆ ਪਹਿਲਾਂ ਮਿਲਦਾ ਹੁੰਦਾ ਸੀ।
ਕਿੰਨੇ ਚਿਰ ਦਾ, ਮਹੀਨੇ ਦਾ?
ਮਹੀਨੇ ਦਾ। ਅੱਛਾ। 2000 ਰੁਪਈਆ। ਤੇ ਉਸ ਤੋਂ ਬਾਅਦ ਨਾ ਕੀ ਆ ਵੀ ਗੁਰਦੁਆਰੇ ਦੇ ਵਿੱਚ ਉਹਨਾਂ ਨੇ ਫੇਰ ਗ੍ਰੰਥੀ ਬਹਾ ਘੱਤਿਆ ਇੱਕ ਹੋਰ। ਤੇ ਜਿਹੜੀ 2000 ਨਾ ਕੀ ਆ ਵੀ ਉਹਦੇ ਵਿੱਚ ਨਾ ਕੀ 1000 ਰੁਪਈਆ ਮੇਰਾ ਫੇਰ ਕਰ ਘੱਤੀ।
ਹੁਣ ਕਿੰਨੀ ਤਨਖਾਹ ਤੁਹਾਨੂੰ ਮਿਲਦੀ ਮਹੀਨੇ ਦੀ?
ਮੈਨੂੰ ਹੁਣ 1000 ਰੁਪਈਆ ਤਨਖਾਹ ਮਿਲਦੀ ਆ।
1000 ਰੁਪਈਆ ਮਹੀਨੇ ਦੀ ਤਨਖਾਹ ਮਿਲਦੀ?
1000 ਰੁਪਈਆ।
ਅੱਛਾ, ਤੇ ਫਿਰ ਜਿਹੜਾ ਘਰ ਦਾ ਗੁਜ਼ਾਰਾ ਰੋਟੀ ਪਾਣੀ ਦਾ, ਮਾਤਾ ਵੀ ਬਜ਼ੁਰਗ ਆ, ਦਵਾਈਆਂ ਦਾ ਵੀ ਬੜੇ ਅੱਜ ਕੱਲ੍ਹ ਖਰਚੇ ਆ, ਕਿੱਦਾਂ ਫਿਰ ਗੁਜ਼ਾਰਾ ਕਿੱਦਾਂ ਚੱਲਦਾ?
ਗੁਜ਼ਾਰਾ ਪਿਲਸਣ ਲੱਗੀ ਆ ਸਰਕਾਰ ਵੱਲੋਂ। ਉਹ ਪਿਲਸਣ ਆ, ਕੁਝ ਮਾਤਾ ਦੀ ਪਿਲਸਣ ਆ। ਪਿਲਸਣ ਇਹਨਾਂ ਦੀ ਪਿਲਸਣ ਲੱਗੀ ਆ, ਮਾੜਾ ਮੋਟਾ ਗੁਜ਼ਾਰਾ ਏਦਾਂ ਕਰੀ ਜਾਈਦਾ ਵਾ।
ਤੇ ਰੋਟੀ ਪਾਣੀ ਕੌਣ ਕਰਦਾ ਘਰ ਦੇ ਵਿੱਚ?
ਮਾਤਾ ਜੀ ਕਰਦੇ ਨੇ, ਮਾਤਾ ਜੀ।
ਕਿੰਨੀ ਉਮਰ ਹੋ ਗਈ ਮਾਤਾ ਜੀ ਦੀ?
ਮਾਤਾ ਦੀ 90 ਸਾਲ ਉਮਰ ਹੋ ਗਈ ਆ।
ਬਜ਼ੁਰਗ ਮਾਤਾ ਇਹੀ ਰੋਟੀ ਪਾਣੀ ਕਰਦੇ ਆ?
ਇਹੋ ਕਰਦੇ ਆ ਜੀ।
ਅੱਛਾ, ਜਿਹੜਾ ਕਮਰਾ ਤੁਹਾਡੇ, ਉਹਦੇ ਹਾਲਾਤ ਕਿੱਦਾਂ ਦੇ ਆ ਜਿਹੜੇ?
ਹਾਲਾਤ ਆ, ਜਦੋਂ ਮੀਂਹ ਕਣੀ ਆਉਂਦਾ ਵਾ, ਜਦੋਂ 2 ਦਿਨ 3 ਦਿਨ ਮੀਂਹ ਪੈਂਦਾ ਵਾ, ਇਹ ਚੋਣ ਡਹਿ ਪੈਂਦਾ। ਸਾਰੇ ਬਿਸਤਰੇ ਬੁਸਤਰੇ ਭਿੱਜ ਜਾਂਦੇ ਆ। ਨਾ ਕੀ ਆ ਫਿਰ ਇਹਦੇ ਵਿੱਚ ਹੀ ਗੁਜ਼ਾਰਾ ਕਰਨਾ ਪੈਂਦਾ, ਨਾ ਕੀ ਆ, ਇਹ 'ਚ ਹੀ ਰੋਟੀਆਂ ਪਾਣੀ ਸਾਰਾ ਕੁਝ ਪਕਾਉਣਾ ਪੈਂਦਾ। ਪਹਿਲਾਂ ਸਾਡਾ ਚੁੱਲ੍ਹਾ ਦਾ, ਹੁਣ ਆਹ ਗੈਸ ਜਿਹੜਾ ਵਾ, ਇਹ ਮੁੰਡਿਆਂ ਨੇ ਲੈ ਕੇ ਦਿੱਤਾ ਸੀ। ਤਰਸ ਕਰਕੇ ਵੀ ਚਲੋ ਗ੍ਰੰਥੀ ਸਿੰਘ ਨੂੰ ਨਾ ਕੀ ਆ ਵੀ ਇੱਕ ਗੈਸ ਲੈ ਦਈਏ।
ਅੱਛਾ, ਜਿਹੜਾ ਸਿਲੰਡਰ ਹੈ ਉਹ ਵੀ ਹੁਣੇ ਲੈ ਕੇ ਦਿੱਤਾ?
ਹੁਣੇ ਲੈ ਕੇ ਦਿੱਤਾ।
ਕਿੰਨਾ ਚਿਰ ਹੋ ਗਿਆ ਹੋਵੇਗਾ?
ਇਹਨੂੰ ਹੋ ਗਿਆ ਵੀ 2 ਕੁ ਮਹੀਨੇ ਹੋ ਗਿਆ ਵਾ।
ਪਹਿਲਾਂ ਚੁੱਲ੍ਹੇ ਤੇ ਹੀ ਰੋਟੀ ਪਾਣੀ ਕਰਦੇ?
ਚੁੱਲ੍ਹੇ ਤੇ ਪਾਣੀ ਆ।
ਅੱਛਾ, ਚੁੱਲ੍ਹੇ ਤੇ ਰੋਟੀ ਪਾਣੀ ਕਰਨ ਵਾਸਤੇ ਜਿਹੜਾ ਬਾਲਣ ਦੀ ਲੋੜ ਹੁੰਦੀ ਆ, ਬਾਲਣ ਫਿਰ?
ਬਾਲਣ ਦੀ ਆ ਇੱਥੇ ਹੀ ਨਾ ਕਿ ਦਰਖਤ ਕੱਟ ਕੇ ਵੱਢ ਲਈਦੇ ਸੀ ਤੇ ਉਹ ਦਰਖਤਾਂ ਦਾ ਮੁੜ ਕੇ ਸੁਕਾ ਕੇ ਤੇ ਉਹਨਾਂ ਨੇ ਬਾਲਣ ਨਾ ਕੀ ਆ ਬਾਲਦੇ ਹੁੰਦੇ ਹਾਂ, ਪਾਥੀਆਂ ਪੂਥੀਆਂ ਲੈ ਆਈਦੀਆਂ।
ਅੱਛਾ, ਬੜੀਆਂ ਸਿੱਖ ਸੰਸਥਾਵਾਂ ਵਾ, ਬੜੀਆਂ ਬੜੀਆਂ ਤਕੜੀਆਂ ਸਿੱਖ ਸੰਸਥਾਵਾਂ, ਉਹਨਾਂ ਨੇ ਕਦੀ ਪਹੁੰਚ ਕੀਤੀ ਤੁਹਾਡੇ ਤੱਕ ਜਾਂ ਤੁਸੀਂ ਉਹਨਾਂ ਤੱਕ ਕਦੀ ਪਹੁੰਚ ਨਹੀਂ ਕੀਤੀ?
ਨਾ, ਨਾ, ਕਿਸੇ ਨੇ ਵੀ ਨਹੀਂ ਕੀਤੀ। ਕਈ ਆਂਦੇ ਵੀ ਰਹੇ ਆ ਤੇ ਕਈਆਂ ਨੇ ਆਏ ਨਹੀਂ ਮੁੜ ਕੇ।
ਇੱਕ ਪਿੰਡਾਂ ਦੇ ਵਿੱਚ ਨਾ ਪੱਕੇ ਮਕਾਨ ਬਣਦੇ ਆ, ਤੁਸੀਂ ਵੇਖੇ ਹੋਣਗੇ, ਗਰੀਬਾਂ ਨੂੰ ਲੋਕ ਪੱਕੇ ਮਕਾਨ ਸਰਕਾਰ ਪਾ ਕੇ ਦਿੰਦੀ ਆ। ਤੁਸੀਂ ਉਹਨਾਂ ਨੂੰ ਜਾ ਕੇ ਪਿੰਡ ਦੇ ਕਿਸੇ ਮੋਹਤਬਰ ਨੂੰ ਨਹੀਂ ਕਿਹਾ ਕਿ ਮੇਰਾ ਮਕਾਨ ਬੜਾ ਜਿਹੜੇ ਹਾਲਾਤ ਤਰਸਯੋਗ ਆ, ਮੈਂ ਪਿੰਡ ਦਾ ਗ੍ਰੰਥੀ ਸਿੰਘ ਆ, ਮੇਰਾ ਕਮਰਾ ਹੀ ਪਾ ਦਿਓ?
ਉਹਨਾਂ ਨੂੰ ਆਖਿਆ ਵੀ ਸੀ। ਤੇ ਉਹ ਆਉਂਦੇ ਰਹੇ ਏਦਾਂ, ਜਦੋਂ ਵੋਟਾਂ ਲੈਣੀਆਂ ਹੁੰਦੀਆਂ ਸੀ ਉਦੋਂ ਆਉਂਦੇ ਰਹੇ ਵੀ ਤੁਹਾਡਾ ਅਸੀਂ ਆਪਦੇ ਕੋਲੋਂ ਮਕਾਨ ਸਦਕੇ ਦਾ, ਸਾਨੂੰ ਵੋਟਾਂ ਪਾ ਦਿਓ ਏਦਾਂ। ਅਸੀਂ ਵੋਟਾਂ ਪਾ ਦਿੰਦੇ ਰਹੇ, ਮੁੜ ਕੇ ਨਾ ਕਿ ਮਕਾਨ ਉਹ ਮੁੜ ਕੇ ਬਾਅਦ 'ਚ ਭੁੱਲ ਹੀ ਜਾਂਦੇ ਰਹੇ ਵੀ ਨਹੀਂ ਮਕਾਨ ਪਾ ਕੇ ਦਿੱਤੇ।
ਤੇ ਘਰ ਦੇ ਵਿੱਚ ਜੇ ਦੇਖੀਏ ਤੇ ਜਿਹੜਾ ਬਾਥਰੂਮ ਆ ਜਿਹੜਾ, ਉਹਦੇ ਹਾਲਾਤ ਵੀ ਜਿਹੜੇ ਬੜੇ ਤਰਸਯੋਗ ਆ। ਹਾਂਜੀ। ਉਹ ਫਿਰ ਇਸ਼ਨਾਨ ਪਾਣੀ ਕਿੱਥੇ ਕਰਦੇ ਹੋ?
ਇਸ਼ਨਾਨ ਪਾਣੀ ਇੱਥੇ ਹੀ ਕਰੀਦਾ, ਬਾਥਰੂਮ ਵੀ ਕੱਚੇ ਆ ਨਾ ਕੀ ਸਾਰੇ, ਇਹ ਵੀ ਚੋਂਦੇ ਆ ਨਾ ਕੀ।
ਤੇ ਗਾੜੀ ਤੇ ਉਹਦੇ ਪਰਦੇ ਪਾਏ ਹੋਏ ਆ, ਛੱਤ ਹੈ ਹੀ ਨਹੀਂ ਉਹਦੀ।
ਨਹੀਂ, ਛੱਤ ਹੈ ਹੀ ਨਹੀਂ ਗੀ।
ਪੈਸਿਆਂ ਕੋਲੋਂ ਨਹੀਂ ਨਾ ਕਿ ਛੱਤ ਨਹੀਂ ਪਾਈ।
ਅੱਛਾ, ਹੁਣ ਜਿਹੜੇ ਲੋਕ ਜੇ ਤੁਹਾਡੀ ਕੋਈ ਮਦਦ ਕਰਨੀ ਚਾਹੁੰਦਾ ਹੋਵੇ, ਬੜੇ ਤੁਸੀਂ ਛੱਡੋ ਸਰਕਾਰਾਂ ਨੂੰ, ਛੱਡੋ ਹੋਰ ਲੋਕਾਂ ਨੂੰ ਛੱਡੋ, ਬੜੇ ਦਾਨੀ ਬੈਠੇ ਆ ਦੁਨੀਆ ਦੇ ਵਿੱਚ ਜਿਹੜੇ ਤੁਹਾਨੂੰ ਵੇਖਣ ਡਏ ਆ ਇਸ ਵਕਤ।
ਹਾਂਜੀ।
ਕੀ ਉਹਨਾਂ ਨੂੰ ਅਪੀਲ ਕਰਨੀ ਚਾਹੋਗੇ? ਤੁਹਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਆ ਕਿ ਤੁਹਾਡੀ ਉਹ ਮਦਦ ਕਿਸ ਤਰ੍ਹਾਂ ਕਰਨ?
ਸਾਨੂੰ ਮਦਦ ਆ ਮਕਾਨ ਦੀ, ਮਕਾਨ ਪਾ ਕੇ ਦੇਣ ਸਾਨੂੰ। ਮਕਾਨ ਪਾਏ ਹੋਣਗੇ ਤੇ ਅਸੀਂ ਉਹਦੇ ਵਿੱਚ ਰਵਾਂਗੇ, ਮਾਤਾ ਰਹੂਗੀ ਸਾਡੇ। ਅਸੀਂ ਸਾਰੇ ਰਵਾਂਗੇ।
ਅੱਛਾ, ਕਦੀ ਤੁਸੀਂ ਇੰਨੇ ਚਿਰ ਦੀ ਸੇਵਾਵਾਂ ਨਿਭਾ ਰਹੇ ਜੇ, ਕਦੀ ਤੁਹਾਡੇ ਮਨ 'ਚ ਇਹ ਨਹੀਂ ਆਇਆ ਕਿ ਮੈਂ ਤੇ ਸਰਬੱਤ ਦਾ ਭਲਾ ਮੰਗਦਾ ਤੇ ਮੇਰੇ ਘਰ ਦੇ ਹਾਲਾਤ, ਕਦੀ ਅਰਦਾਸ ਬੇਨਤੀ ਨਹੀਂ ਕੀਤੀ ਕਿ ਕੀ ਆਉਂਦਾ ਮਨ 'ਚ ਖਿਆਲ ਫਿਰ?
ਆਉਂਦਾ ਹੀ ਆ, ਕਈ ਵਾਰ ਸੋਚੀਦਾ ਹੀ ਆ। ਕਈ ਵਾਰ ਰੋਣਾ ਵੀ ਆ ਜਾਂਦਾ ਵੀ। ਸਰਬੱਤ ਦਾ ਭਲਾ ਮੰਗੀਦਾ। ਕੋਈ ਨਹੀਂ ਆਉਂਦਾ।
ਪਰ ਚੜ੍ਹਦੀ ਕਲਾ ਜੀ ਅੱਜ ਵੀ ਤੁਸੀਂ?
ਹਾਂਜੀ, ਚੜ੍ਹਦੀ ਕਲਾ।
ਸਦਾ ਲੋਕਾਂ ਦਾ ਜਿਹੜਾ ਸਰਬੱਤ ਦਾ ਭਲਾ ਉਹ ਮੰਗਦੇ ਰਹੋਗੇ?
ਮੰਗਦੇ ਰਵਾਂਗੇ।
ਕੋਈ ਨਹੀਂ, ਪ੍ਰਮਾਤਮਾ ਕਿਰਪਾ ਕਰੇਗਾ, ਕੋਈ ਨਾ ਕੋਈ ਦਾਨੀ ਸੱਜਣ ਤੁਹਾਡੀ ਵੀ ਬਾਂਹ ਫੜੇਗਾ। ਤੇ ਜਿਹੜਾ ਤੁਹਾਡਾ ਕਮਰਾ ਵਾ, ਜਿਸ ਤਰ੍ਹਾਂ ਦੇ ਵੇਖੋ ਵੀਰੋ, ਜਿਵੇਂ ਪਿੱਛੇ ਜਿਹੇ ਇੱਕ ਤਰਨਤਾਰਨ ਦੇ ਵਿੱਚ ਘਟਨਾ ਵਾਪਰੀ ਆ, ਥੋੜ੍ਹੇ ਦਿਨ ਹੀ ਹੋਏ, 2-3 ਦਿਨ ਹੀ ਹੋਏ ਆ, ਪਿੰਡ ਪੰਡੋਰੀ ਗੋਲਾ ਦੀ ਇਹ ਘਟਨਾ ਵਾ। ਗਰੀਬ ਪਰਿਵਾਰ ਦੇ ਮੀਂਹ ਪੈਣ ਦੇ ਕਾਰਨ ਕਮਰਾ ਡਿੱਗਣ ਦੇ ਨਾਲ ਜਿਹੜੇ ਆ ਪੰਜ ਜਣਿਆਂ ਦੀ ਜਿਹੜੀ ਉੱਥੇ ਮੌਤ ਹੋਈ ਆ। ਮਾਂ ਪਿਓ ਦੇ ਸਮੇਤ ਜਿਹੜੇ ਉਹਨਾਂ ਦੇ ਬੱਚੇ ਆ, ਉਹ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਆ। ਪਰ ਇਹ ਜਿਹੜਾ ਗ੍ਰੰਥੀ ਸਿੰਘ ਆ, ਸਾਰੇ ਨਗਰ ਦੀ ਜਿਹੜੀ ਸੁੱਖ ਮੰਗਦਾ ਵਾ, ਚੜ੍ਹਦੀ ਕਲਾ ਜਿਹੜੀ ਆ ਮੰਗਦਾ ਵਾ। ਇਹਦੇ ਜਿਹੜੇ ਕਮਰਾ ਬਣਾਉਣ ਦੀ ਜਿਹੜੀ ਆ ਉਹ ਬਹੁਤ ਜ਼ਿਆਦਾ ਜ਼ਰੂਰਤ ਆ। ਇਹਦੇ ਬਾਥਰੂਮ ਦੇ ਹਾਲਾਤ ਵੀ ਜਿਹੜੇ ਬਹੁਤ ਖਰਾਬ ਨੇ, ਉਹਦੇ ਉੱਪਰ ਬਾਥਰੂਮ ਤੇ ਛੱਤ ਵੀ ਨਹੀਂ ਹੈਗੀ, ਦਰਵਾਜ਼ੇ ਦੀ ਜਗ੍ਹਾ ਜਿਹੜਾ ਉਹ ਕੱਪੜਾ ਲਟਕਾਇਆ ਹੋਇਆ ਵਾ, ਅਜਿਹੇ ਹਾਲਾਤ ਨੇ। ਸੋ ਮੈਂ ਵੀ ਜਿਹੜੇ ਆ ਉਹ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸਮਾਜ ਸੇਵੀ ਵੀਰਾਂ ਨੂੰ, ਦਾਨੀ ਸੱਜਣਾਂ ਨੂੰ, ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਇਸ ਗ੍ਰੰਥੀ ਸਿੰਘ ਦੀ ਜਿਹੜੀ ਆ ਬਾਂਹ ਜ਼ਰੂਰ ਫੜੀ ਜਾਵੇ। ਸੋ ਇਹ ਸਾਡੇ ਨਾਲ ਮਾਤਾ ਜੀ ਵੀ ਆ। ਜੇ ਆਪਾਂ ਕਹੀਏ ਤੇ ਮਾਵਾਂ ਨੂੰ ਬੜਾ ਚਾਅ ਹੁੰਦਾ ਧੀਆਂ ਪੁੱਤਰਾਂ ਦਾ, ਤੇ ਜਿੱਥੇ ਧੀਆਂ ਪੁੱਤਰਾਂ ਨੇ ਮਾਤਾ ਨੂੰ ਪਾਲਣਾ ਸੀ, ਉੱਥੇ ਅੱਜ ਮਾਤਾ ਹੀ ਫੇਰ ਆਪਣੇ ਜਿਹੜਾ ਬੱਚੇ ਦਾ ਜਿਹੜਾ ਰੋਟੀ ਪਾਣੀ ਕਰਦੀ ਹੈ। ਮਾਤਾ ਜੀ, ਕਿਸ ਤਰ੍ਹਾਂ, ਕੀ ਕਹਿਣਾ ਚਾਹੁੰਦੇ ਜੀ, ਕਿਸ ਤਰ੍ਹਾਂ ਮਹਿਸੂਸ ਹੁੰਦਾ?
ਮੈਨੂੰ ਗੱਲ ਨਹੀਂ ਆਉਂਦੀ ਤੇ।
ਅੱਛਾ।
ਕੀ ਦੱਸਾਂ ਮੈਂ ਤੈਨੂੰ? ਇਸੇ ਤਰ੍ਹਾਂ ਹੀ ਆ, ਕਰਦੀ ਫਿਰਦੀ ਮਾੜਾ ਮੋਟਾ। ਆਹ ਮੁੰਡਾ ਮੇਰਾ ਲੀੜੇ ਲੂੜੇ ਧੋ ਦਿੰਦਾ।
ਕਿੰਨੀ ਉਮਰ ਹੋ ਗਈ ਤੁਹਾਡੀ?
ਬਥੇਰੀ, ਕੀ ਪਤਾ ਮੈਨੂੰ ਕਿੰਨੀ ਹੋ ਗਈ ਹੈ, ਬਥੇਰੀ ਹੋ ਗਈ।
90 ਸਾਲ ਦੀ ਹੋ ਗਈ, 90 ਸਾਲ ਦੀ।
ਤੇ ਰੋਟੀ ਪਾਣੀ ਫਿਰ ਤੁਸੀਂ ਕਰਦੇ ਜੇ?
ਆਹੋ, ਸਵੇਰੇ ਮੈਂ ਕਰ ਲੈਂਦੀ ਆਂ। ਉੱਥੇ ਬਹਿ ਕੇ ਮੁੰਡਾ ਫੜਾ ਦਿੰਦਾ ਚੀਜ਼ਾਂ ਚੂਜ਼ਾਂ। ਆਹ, ਕਦੇ ਵਹੁਟੀ ਪਕਾ ਦਿੰਦੀ ਹੈ, ਕਦੇ ਕੁਝ। ਇਸੇ ਤਰ੍ਹਾਂ ਹੀ ਇਹਦਾ।
ਸ਼ੁਰੂ ਤੋਂ ਹੀ ਘਰ ਦੇ ਹਾਲਾਤ ਇਸ ਤਰ੍ਹਾਂ ਦੇ ਹੀ ਆ?
ਇਸ ਤਰ੍ਹਾਂ।
ਇਦਾਂ ਦੀ ਆ।
ਪਹਿਲਾਂ ਮੈਂ ਠੀਕ ਸਾਂ। ਹੁਣ ਮੈਨੂੰ ਸਾਲ ਹੋ ਗਿਆ ਏ, ਠੀਕ ਨਹੀਂ ਰਹੀ। ਬੜਾ ਪਾ ਜਾ ਰਿਹਾ ਏ। ਇੱਥੇ ਮੇਰੀ ਕੁੜੀ ਰਹਿ ਗਈ ਏ ਪੱਟੀ। ਉਹ ਮੈਨੂੰ ਉੱਥੇ ਦਵਾਈਆਂ ਦਵਾਉਂਦੀ ਰਹੀ ਆ। ਉੱਥੇ ਮੈਂ ਮਹੀਨਾ ਰਹੀ ਆ। ਮੁੜ ਕੇ ਮੈਂ ਆਖਿਆ ਮੈਨੂੰ ਛੱਡ ਆਓ ਘਰ। ਹੁਣ ਮੈਂ ਹੋ ਗਈ 2-3 ਮਹੀਨੇ ਮੈਨੂੰ ਇੱਥੇ ਆਈ ਨੂੰ।
ਮਾਤਾ, ਤੁਹਾਡੀ ਅੱਖ ਵੀ ਖਰਾਬ ਆ ਇੱਕ?
ਆਹੋ, ਆਹ ਖਰਾਬ ਆ।
ਕੀ ਗੱਲ ਹੋਈ ਇਹਨੂੰ?
ਇਹਨੂੰ ਖਰਾਬ ਹੋ ਗਈ, ਪਹਿਲੇ ਦਿਨ ਹੀ ਬਣਾਈ ਸੀ ਤੇ ਫਿਰ ਬਣੀ ਨਹੀਂ। ਇੱਕ ਆਹ ਬਣ ਗਈ।
ਹੁਣ ਦੀਂਹਦਾ ਸਾਫ਼ ਆ ਕਿ ਘੱਟ ਦੀਂਹਦਾ?
ਆਹ ਅੱਖ ਠੀਕ ਆ। ਇਹ ਵੀ ਬਣਾਈ ਆ। ਹਾਂ।
ਹੁਣ ਕੀ ਕਹਿਣਾ ਚਾਹੁੰਦੇ ਜੀ, ਕੀ ਤੁਹਾਡੀ ਮੰਗ ਕੀ ਹੈ ਫਿਰ?
ਵੀ ਹੁਣ ਮਨ ਚ ਮੈਨੂੰ ਕੀ ਦੱਸਾਂ ਮੈਂ ਤੈਨੂੰ। ਸਾਨੂੰ ਬਣਾ ਦਿਓ ਜੋ ਬਣਾਉਣਾ। ਹਾਂ।
ਤੇ ਕਿੰਨੇ ਧੀਆਂ ਪੁੱਤਰ ਕਿੰਨੇ ਤੁਹਾਡੇ?
ਸਾਡੇ ਚਾਰ ਮੁੰਡੇ ਆ ਮੇਰੇ।
ਤੇ ਬੇਟੀਆਂ?
ਬੇਟੀਆਂ ਵਿਆਹ ਤੀਆਂ ਮੈਂ ਸਾਰੀਆਂ।
ਕਿੰਨੀਆਂ ਬੇਟੀਆਂ ਸੀ?
ਤਿੰਨ ਚਾਰ ਸੀ।
ਅੱਛਾ। ਹਾਂ। ਚਾਰ ਪੁੱਤਰ ਸੀ, ਚਾਰ ਬੇਟੀਆਂ।
ਹਾਂ।
ਬੇਟੀਆਂ ਵਿਆਹ ਤੀਆਂ ਵਾ।
ਵਿਆਹ ਤੀਆਂ। ਉਹ ਸੌਖੇ ਆ ਸਾਰੇ।
ਹੁਣ ਤੁਸੀਂ ਇਹਨਾਂ ਦੇ ਨਾਲ, ਬਾਬਾ ਜੀ ਦੇ ਨਾਲ ਹੀ ਰਹਿ ਰਹੇ ਜੀ?
ਬਾਬੇ ਨਾਲ।
ਇਹ ਕਮਰਾ ਇੱਕ ਹੀ ਆ ਤੁਹਾਡੇ ਕੋਲ?
ਆਇਆ ਇਹੋ ਹੀ ਆ ਮਾੜਾ ਮੋਟਾ ਜਿਹਾ, ਇੱਥੇ ਸੌਂਦੇ ਕੁਛ। ਇੱਥੇ ਸੌ ਜਾਂਦਾ ਮੁੰਡਾ ਮੇਰਾ। ਇੱਥੇ। ਉੱਥੇ ਮੈਂ ਮਾਂ ਪੁੱਤ ਸੀ, ਉੱਥੇ ਸੌ ਜਾਂਦੇ।
ਸੋ ਵੀਰੋ, ਇਹ ਹਾਲਾਤ ਨੇ ਜਿਹੜੇ ਤੁਹਾਨੂੰ ਅੱਜ ਦਿਖਾਏ ਆ। ਇਹ ਜ਼ਿਲ੍ਹਾ ਤਰਨਤਾਰਨ ਦੇ ਹਲਕਾ ਖਡੂਰ ਸਾਹਿਬ ਦਾ ਪਿੰਡ ਕੁਹਾੜਕਾ ਏ, ਜਿਹੜੇ ਗ੍ਰੰਥੀ ਸਿੰਘ ਦੇ ਘਰ ਦੇ ਤੁਹਾਨੂੰ ਹਾਲਾਤ ਦਿਖਾਏ ਆ। ਤੁਸੀਂ ਬੜੇ ਹੀ ਲੋਕਾਂ ਦੀ ਮਦਦ ਕੀਤੀ ਹੋਵੇਗੀ, ਪਰ ਇਸ ਗ੍ਰੰਥੀ ਸਿੰਘ ਦੀ ਮਦਦ ਕਰਨ ਦੀ ਵੀ ਸਾਨੂੰ ਜਿਹੜੀ ਆ ਉਹ ਬਹੁਤ ਲੋੜ ਆ। ਸੋ ਸਾਡੇ ਨਾਲ ਇੱਕ ਪਿੰਡ ਦਾ ਵੀਰ ਮੌਜੂਦ ਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਤੇ ਉਹਨਾਂ ਤੋਂ ਜਾਣਦੇ ਆ ਕਿ ਵਾਕਈ ਜਿਹੜੇ ਇਹ ਹਾਲਾਤ ਜਿਹੜੇ ਆ ਉਹ ਇਸ ਤਰ੍ਹਾਂ ਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ। ਕਿਹੜਾ ਪਿੰਡ ਆ ਤੇ ਕੀ ਨਾਂ ਜੇ ਤੁਹਾਡਾ?
ਮੇਰਾ ਨਾਂ ਹਰਸ਼ਰਨ ਸਿੰਘ ਹੈ ਜੀ ਤੇ ਪਿੰਡ ਕੁਹਾੜਕਾ।
ਜਿਹੜੇ ਆਪਾਂ ਘਰ ਦੇ ਵਿੱਚ ਅੱਜ ਖੜੇ ਆ, ਹਾਂਜੀ। ਇੱਥੇ ਇੱਕ ਗ੍ਰੰਥੀ ਸਿੰਘ ਆ ਹੈਂਡੀਕੈਪ, ਜਿਹਦੀ ਬਾਂਹ ਜਿਹੜੀ ਆ ਉਹ ਕੱਟੀ ਹੋਈ ਆ।
ਹਾਂਜੀ, ਹਾਂਜੀ।
ਕਿਸ ਤਰ੍ਹਾਂ ਦੇ ਹਾਲਾਤ ਆ ਇਹਨਾਂ ਦੇ ਘਰ ਦੇ ਤੇ ਕਿੰਨੇ ਕੁ ਪਿਛਲੇ ਲੰਮੇ ਸਮੇਂ ਤੋਂ ਇਹ ਜਿਹੜੀਆਂ ਗੁਰੂ ਘਰ ਵਿੱਚ ਸੇਵਾਵਾਂ ਨਿਭਾ ਰਹੇ ਆ?
ਹਾਲਾਤ ਤੇ ਘਰ ਦੇ ਵਿੱਚ ਜੀ ਬਹੁਤ ਮਾੜੇ ਆ ਜੀ। ਵੀ ਇੱਕ ਹੀ ਕਮਰਾ ਇਹਨਾਂ ਦਾ। ਤੇ ਉਹ ਵੀ ਹਾਲਾਤ ਬਹੁਤ ਮਾੜੇ ਕਮਰੇ ਦੇ। ਇੱਕ ਕਮਰੇ 'ਚ ਹੀ ਮਾਤਾ, ਉਹਨੂੰ ਵਿਚਾਰੀ ਨੂੰ ਦੀਂਹਦਾ ਨਹੀਂ ਆ। ਤੇ ਬਾਬਾ ਜੀ ਵੀ ਉਹੋ ਜਿਹੇ ਆ, ਨਾ ਕੋਈ ਇਹਨਾਂ ਦਾ ਕੋਈ, ਇੱਕੋ ਹੀ ਸਾਧਨ ਹੈ, ਉਹ ਵੀ 1000 ਰੁਪਈਆ ਇੱਕ ਮਹੀਨੇ ਦਾ ਦੇਣ ਦਾ ਗੁਰਦੁਆਰੇ ਵਾਲੇ ਵੀ। ਤੇ ਉਹਦੇ ਨਾਲ ਇੱਕ ਪੈਨਸ਼ਨ ਲੱਗੀ, ਉਹਦੇ ਨਾਲ ਹੀ ਮਾੜਾ ਮੋਟਾ ਗੁਜ਼ਾਰਾ ਹੁੰਦਾ ਜੀ।
ਜੇ ਵੇਖੀਏ ਆਪਾਂ ਇੱਕੇ ਕਮਰੇ 'ਚ ਰਹਿਣ ਡਏ ਆ। ਹਾਂਜੀ। ਤੇ ਘਰ ਦੇ ਜਿਹੜੇ ਬਾਰੀਆਂ ਜਿਹੜੀਆਂ ਉੱਪਰੋਂ ਝਰਨੇ ਹੁੰਦੇ, ਉਹ ਵੀ ਟੁੱਟੇ ਹੋਏ ਆ।
ਹਾਂਜੀ, ਹਾਂਜੀ।
ਤੇ ਛੱਤ ਵੀ ਜਿਹੜੀ ਇਹਨਾਂ ਦੀ ਕਹਿ ਰਹੇ ਕਿ ਚੋਂਦੀ ਆ।
ਹਾਂ, ਛੱਤ ਚੋਂਦੀ ਇਹਨਾਂ ਦੀ।
ਕੀ ਮੰਗ ਕਰਦੇ ਜੇ, ਵਾਕਈ ਹਾਲਾਤ ਇਦਾਂ ਦੇ ਆ?
ਬਿਲਕੁਲ, ਬਿਲਕੁਲ ਇਦਾਂ ਹਾਲਾਤ। ਤੁਸੀਂ ਆਹ ਵੇਖ ਹੀ ਲਏ ਹੁਣ ਕੈਮਰੇ ਦੇ ਵਿੱਚ ਤੁਸੀਂ ਹਾਲਾਤ, ਕਮਰਾ ਬਿਲਕੁਲ ਖਸਤਾ ਹਾਲਤ ਦੇ ਵਿੱਚ ਆ। ਤੇ ਬਾਥਰੂਮ ਵੀ ਇਹਨਾਂ ਦੇ ਖਰਾਬ ਆ ਸਾਰੇ, ਨਾ ਕੋਈ ਦਰਵਾਜ਼ਾ ਇਹਨਾਂ ਨੂੰ, ਪੱਲੇ ਉਸ ਤਰ੍ਹਾਂ ਲਾਏ ਆ। ਤੇ ਇੱਕ ਬਾਥਰੂਮ ਦੇ ਮਾੜੀ ਜਿਹੀ ਛੱਤ, ਦੂਜੇ 'ਚ ਹੈ ਨਹੀਂ ਜੀ।
ਕੀ ਕਹਿਣਾ ਚਾਹੁੰਦੇ ਜੇ?
ਅਸੀਂ ਤੇ ਬਿਲਕੁਲ ਸਮਾਜ ਸੇਵੀ ਨੂੰ ਇਹੋ ਕਹਿਣਾ ਚਾਹੁੰਦੇ ਆ ਜੇ ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਕੋਈ ਇਹ ਕੁਛ ਮੰਗਦੇ ਨਹੀਂ, ਸਿਰਫ ਇਹਨਾਂ ਨੂੰ ਇਹੋ ਹੀ ਆ ਵੀ ਸਾਡਾ ਕਮਰਾ ਪੈ ਜੇ, ਬਾਥਰੂਮ ਬਣ ਜਾਣ।
ਤੇ ਸਾਡੇ ਦੋ ਚਾਹੇ ਇੱਕ ਜਿੰਨੇ ਵੀ ਕਮਰੇ ਪੈਂਦੇ ਉਹ ਕਮਰਾ ਪਾ ਦੇਣ। ਹਾਂਜੀ।
ਸੋ ਇਹ ਸਨ ਪਿੰਡ ਵਾਸੀ ਜਿਨ੍ਹਾਂ ਨੇ ਦੱਸਿਆ ਕਿ ਵਾਕਈ ਜਿਹੜੇ ਆ ਇਸ ਗ੍ਰੰਥੀ ਸਿੰਘ ਦੇ ਹਾਲਾਤ ਇਸ ਤਰ੍ਹਾਂ ਦੇ ਆ। ਸੋ ਜਿਹੜਾ ਵਾ ਜੇ ਕਿਸੇ ਨੇ ਮਦਦ ਕਰਨੀ ਹੋਵੇ ਤੇ ਤਾਂ ਥੱਲੇ ਜਿਹੜਾ ਵਾ ਇਹਨਾਂ ਦਾ ਨੰਬਰ ਵੀ ਜਿਹੜਾ ਉਹ ਦੇ ਦਿੱਤਾ ਜਾਊਗਾ, ਤੁਸੀਂ ਉਸ ਦੇ ਉੱਪਰ ਵੀ ਜਿਹੜਾ ਵਾ ਉਹ ਮਦਦ ਕਰ ਸਕਦੇ ਜੇ, ਤੇ ਜਿਹੜਾ ਵਾ ਤੁਸੀਂ ਆਣ ਕੇ ਇੱਥੇ ਵਿਜ਼ਿਟ ਕਰਕੇ ਵੀ ਜਿਹੜੀ ਆ ਉਹ ਇਹਨਾਂ ਦੀ ਮਦਦ ਕਰ ਸਕਦੇ ਜੇ। ਸੋ ਬਹੁਤ ਬਹੁਤ ਧੰਨਵਾਦ।